ਕੀ ਹੁਣ hina khan ਨਾਲ ਵਿਆਹ ਕਰਨਗੇ ਰੌਕੀ ਜੈਸਵਾਲ? ਆਖਿਰ ਕੀ ਦਿੱਤਾ ਜਵਾਬ ਰੌਕੀ ਜੈਸਵਾਲ ਨੇ, ਆਓ ਸੁਣਦੇ ਹਾਂ। hina khan ਆਪਣੀ ਐਕਟਿੰਗ ਕਰੀਅਰ ਤੋਂ ਜ਼ਿਆਦਾ ਆਪਣੀ ਲਵ ਲਾਈਫ ਲਈ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਹਿਨਾ ਅਤੇ ਰੌਕੀ ਜੈਸਵਾਲ ਇੱਕ ਦੂਜੇ ਨੂੰ ਗਿਆਰਾਂ ਸਾਲਾਂ ਤੋਂ ਡੇਟ ਕਰ ਰਹੇ ਨੇ। ਹਾਲਾਂਕਿ ਛੱਤੀ ਸਾਲ ਦੀ hina khan ਨੇ ਅਜੇ ਤੱਕ ਵਿਆਹ ਨਹੀਂ ਕੀਤਾ ਹੈ। ਇਸ ਬਾਰੇ ਵੀ ਅਕਸਰ ਉਹਨਾਂ ਦੇ ਰਿਸ਼ਤੇ ਨੂੰ ਲੈ ਕੇ ਸਵਾਲ ਉਠਾਏ ਜਾਂਦੇ ਨੇ। ਇਸ ਦੇ ਨਾਲ ਹੀ ਇਹ ਦੋਵੇਂ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਹੋਣ ਕਾਰਨ ਵੀ ਕਾਫੀ ਟਰੋਲ ਹੁੰਦੇ ਹਨ। ਹੁਣ ਹਿਨਾ ਦੀ ਬਿਮਾਰੀ ਤੋਂ ਬਾਅਦ ਰੌਕੀ ਨਾਲ ਉਹਨਾਂ ਦਾ ਰਿਸ਼ਤਾ ਚੱਲੇਗਾ ਜਾਂ ਨਹੀਂ, ਨੈਟੀਜ਼ਨ ਇਸ ਨੂੰ ਲੈ ਕੇ ਕਈ ਸਵਾਲ ਉਠਾ ਰਹੇ ਹਨ। ਹੁਣ ਰੌਕੀ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਰਿਪੋਰਟਾਂ ਦੇ ਮੁਤਾਬਕ hina khan ਦੀ ਬਿਮਾਰੀ ਅਤੇ ਵਿਆਹ ਨੂੰ ਲੈ ਕੇ ਰੌਕੀ ਜੈਸਵਾਲ ਦਾ ਕਹਿਣਾ ਹੈ ਕਿ ਉਹਨਾਂ ਦਾ ਰਿਸ਼ਤਾ ਇੰਨਾ ਹਲਕਾ ਨਹੀਂ ਹੈ। ਉਹ ਹਿਨਾ ਦੇ ਠੀਕ ਹੋਣ ਤੱਕ ਇੰਤਜ਼ਾਰ ਕਰਨਗੇ, ਉਹਨਾਂ ਨੂੰ ਵਿਆਹ ਕਰਨ ਦੀ ਕੋਈ ਜਲਦੀ ਨਹੀਂ ਹੈ। ਰੌਕੀ ਨੇ ਕਿਹਾ ਕਿ ਦੋਵੇਂ ਇਕੱਠੇ ਹਨ ਅਤੇ ਇਕੱਠੇ ਰਹਿਣਗੇ। ਹੁਣ ਰੌਕੀ ਦੇ ਇਸ ਫੈਸਲੇ ਦੀ ਹਰ ਕੋਈ ਤਾਰੀਫ ਕਰ ਰਿਹਾ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਹਿਨਾ ਰੌਕੀ ਦੀ ਮੁਲਾਕਾਤ ਯੇ ਰਿਸ਼ਤਾ ਕਿਆ ਕਹਿਲਾਤਾ ਹੈ ਦੇ ਸੈੱਟ ਉੱਤੇ ਹੀ ਹੋਈ ਸੀ। ਹਿਨਾ ਇਸ ਸ਼ੋਅ ਦੀ ਮੁੱਖ ਅਦਾਕਾਰਾ ਸੀ ਤੇ ਉਹ ਇਸ ਸ਼ੋਅ ਦੇ ਸੁਪਰਵਾਈਜ਼ਿੰਗ ਪ੍ਰੋਡਿਊਸਰ ਸਨ। ਦੋਵੇਂ ਵਿਆਹ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਉਹ ਹਿਨਾ ਦੇ ਨਾਲ ਵਿਆਹ ਕਰਵਾਉਣਗੇ, ਤਾਂ ਇਸ ਉੱਤੇ ਰੌਕੀ ਨੇ ਸਾਫ਼ ਤੌਰ ਉੱਤੇ ਜਵਾਬ ਦਿੱਤਾ ਸੀ ਕਿ ਜਦੋਂ ਵਿਆਹ ਹੋਵੇਗਾ ਤਾਂ ਦੋਵਾਂ ਦਾ ਹੀ ਹੋਵੇਗਾ। ਪਰ ਹੁਣ ਕੈਂਸਰ ਦੀ ਬਿਮਾਰੀ ਤੋਂ ਪੀੜਤ hina khan ਦੇ ਲਈ ਇੱਕ ਵਾਰ ਫਿਰ ਤੋਂ ਰੌਕੀ ਜੈਸਵਾਲ ਦਾ ਅਜਿਹਾ ਹੀ ਬਿਆਨ ਹੈ ਜਿਹੜਾ ਉਹ ਸਾਹਮਣੇ ਆਇਆ ਹੈ। ਇਸ ਨੂੰ ਸੁਣਨ ਤੋਂ ਬਾਅਦ ਤੁਸੀਂ ਕੀ ਕਮੈਂਟ ਦੇਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਰਾਹੀਂ ਜ਼ਰੂਰ ਸਾਂਝਾ ਕਰਿਓ। ਕੀ ਹੁਣ hina khan ਨਾਲ ਵਿਆਹ ਕਰਨਗੇ ਰੌਕੀ ਜੈਸਵਾਲ? ਆਖਿਰ ਕੀ ਦਿੱਤਾ ਜਵਾਬ ਰੌਕੀ ਜੈਸਵਾਲ ਨੇ, ਆਓ ਸੁਣਦੇ ਹਾਂ। hina khan ਆਪਣੀ ਐਕਟਿੰਗ ਕਰੀਅਰ ਤੋਂ ਜ਼ਿਆਦਾ ਆਪਣੀ ਲਵ ਲਾਈਫ ਲਈ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਹਿਨਾ ਅਤੇ ਰੌਕੀ ਜੈਸਵਾਲ ਇੱਕ ਦੂਜੇ ਨੂੰ ਗਿਆਰਾਂ ਸਾਲਾਂ ਤੋਂ ਡੇਟ ਕਰ ਰਹੇ ਨੇ। ਹਾਲਾਂਕਿ ਛੱਤੀ ਸਾਲ ਦੀ hina khan ਨੇ ਅਜੇ ਤੱਕ ਵਿਆਹ ਨਹੀਂ ਕੀਤਾ ਹੈ। ਇਸ ਬਾਰੇ ਵੀ ਅਕਸਰ ਉਹਨਾਂ ਦੇ ਰਿਸ਼ਤੇ ਨੂੰ ਲੈ ਕੇ ਸਵਾਲ ਉਠਾਏ ਜਾਂਦੇ ਨੇ। ਇਸ ਦੇ ਨਾਲ ਹੀ ਇਹ ਦੋਵੇਂ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਹੋਣ ਕਾਰਨ ਵੀ ਕਾਫੀ ਟਰੋਲ ਹੁੰਦੇ ਹਨ। ਹੁਣ ਹਿਨਾ ਦੀ ਬਿਮਾਰੀ ਤੋਂ ਬਾਅਦ ਰੌਕੀ ਨਾਲ ਉਹਨਾਂ ਦਾ ਰਿਸ਼ਤਾ ਚੱਲੇਗਾ ਜਾਂ ਨਹੀਂ, ਨੈਟੀਜ਼ਨ ਇਸ ਨੂੰ ਲੈ ਕੇ ਕਈ ਸਵਾਲ ਉਠਾ ਰਹੇ ਹਨ। ਹੁਣ ਰੌਕੀ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਰਿਪੋਰਟਾਂ ਦੇ ਮੁਤਾਬਕ hina khan ਦੀ ਬਿਮਾਰੀ ਅਤੇ ਵਿਆਹ ਨੂੰ ਲੈ ਕੇ ਰੌਕੀ ਜੈਸਵਾਲ ਦਾ ਕਹਿਣਾ ਹੈ ਕਿ ਉਹਨਾਂ ਦਾ ਰਿਸ਼ਤਾ ਇੰਨਾ ਹਲਕਾ ਨਹੀਂ ਹੈ। ਉਹ ਹਿਨਾ ਦੇ ਠੀਕ ਹੋਣ ਤੱਕ ਇੰਤਜ਼ਾਰ ਕਰਨਗੇ, ਉਹਨਾਂ ਨੂੰ ਵਿਆਹ ਕਰਨ ਦੀ ਕੋਈ ਜਲਦੀ ਨਹੀਂ ਹੈ। ਰੌਕੀ ਨੇ ਕਿਹਾ ਕਿ ਦੋਵੇਂ ਇਕੱਠੇ ਹਨ ਅਤੇ ਇਕੱਠੇ ਰਹਿਣਗੇ। ਹੁਣ ਰੌਕੀ ਦੇ ਇਸ ਫੈਸਲੇ ਦੀ ਹਰ ਕੋਈ ਤਾਰੀਫ ਕਰ ਰਿਹਾ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਹਿਨਾ ਰੌਕੀ ਦੀ ਮੁਲਾਕਾਤ ਯੇ ਰਿਸ਼ਤਾ ਕਿਆ ਕਹਿਲਾਤਾ ਹੈ ਦੇ ਸੈੱਟ ਉੱਤੇ ਹੀ ਹੋਈ ਸੀ। ਹਿਨਾ ਇਸ ਸ਼ੋਅ ਦੀ ਮੁੱਖ ਅਦਾਕਾਰਾ ਸੀ ਤੇ ਉਹ ਇਸ ਸ਼ੋਅ ਦੇ ਸੁਪਰਵਾਈਜ਼ਿੰਗ ਪ੍ਰੋਡਿਊਸਰ ਸਨ। ਦੋਵੇਂ ਵਿਆਹ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਉਹ ਹਿਨਾ ਦੇ ਨਾਲ ਵਿਆਹ ਕਰਵਾਉਣਗੇ, ਤਾਂ ਇਸ ਉੱਤੇ ਰੌਕੀ ਨੇ ਸਾਫ਼ ਤੌਰ ਉੱਤੇ ਜਵਾਬ ਦਿੱਤਾ ਸੀ ਕਿ ਜਦੋਂ ਵਿਆਹ ਹੋਵੇਗਾ ਤਾਂ ਦੋਵਾਂ ਦਾ ਹੀ ਹੋਵੇਗਾ। ਪਰ ਹੁਣ ਕੈਂਸਰ ਦੀ ਬਿਮਾਰੀ ਤੋਂ ਪੀੜਤ hina khan ਦੇ ਲਈ ਇੱਕ ਵਾਰ ਫਿਰ ਤੋਂ ਰੌਕੀ ਜੈਸਵਾਲ ਦਾ ਅਜਿਹਾ ਹੀ ਬਿਆਨ ਹੈ ਜਿਹੜਾ ਉਹ ਸਾਹਮਣੇ ਆਇਆ ਹੈ। ਇਸ ਨੂੰ ਸੁਣਨ ਤੋਂ ਬਾਅਦ ਤੁਸੀਂ ਕੀ ਕਮੈਂਟ ਦੇਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਰਾਹੀਂ ਜ਼ਰੂਰ ਸਾਂਝਾ ਕਰਿਓ। ਕੀ ਹੁਣ hina khan ਨਾਲ ਵਿਆਹ ਕਰਨਗੇ ਰੌਕੀ ਜੈਸਵਾਲ? ਆਖਿਰ ਕੀ ਦਿੱਤਾ ਜਵਾਬ ਰੌਕੀ ਜੈਸਵਾਲ ਨੇ, ਆਓ ਸੁਣਦੇ ਹਾਂ। hina khan ਆਪਣੀ ਐਕਟਿੰਗ ਕਰੀਅਰ ਤੋਂ ਜ਼ਿਆਦਾ ਆਪਣੀ ਲਵ ਲਾਈਫ ਲਈ ਸੁਰਖੀਆਂ ਦੇ ਵਿੱਚ ਰਹਿੰਦੀ ਹੈ। ਹਿਨਾ ਅਤੇ ਰੌਕੀ ਜੈਸਵਾਲ ਇੱਕ ਦੂਜੇ ਨੂੰ ਗਿਆਰਾਂ ਸਾਲਾਂ ਤੋਂ ਡੇਟ ਕਰ ਰਹੇ ਨੇ। ਹਾਲਾਂਕਿ ਛੱਤੀ ਸਾਲ ਦੀ hina khan ਨੇ ਅਜੇ ਤੱਕ ਵਿਆਹ ਨਹੀਂ ਕੀਤਾ ਹੈ। ਇਸ ਬਾਰੇ ਵੀ ਅਕਸਰ ਉਹਨਾਂ ਦੇ ਰਿਸ਼ਤੇ ਨੂੰ ਲੈ ਕੇ ਸਵਾਲ ਉਠਾਏ ਜਾਂਦੇ ਨੇ। ਇਸ ਦੇ ਨਾਲ ਹੀ ਇਹ ਦੋਵੇਂ ਵੱਖ-ਵੱਖ ਧਰਮਾਂ ਨਾਲ ਸੰਬੰਧਿਤ ਹੋਣ ਕਾਰਨ ਵੀ ਕਾਫੀ ਟਰੋਲ ਹੁੰਦੇ ਹਨ। ਹੁਣ ਹਿਨਾ ਦੀ ਬਿਮਾਰੀ ਤੋਂ ਬਾਅਦ ਰੌਕੀ ਨਾਲ ਉਹਨਾਂ ਦਾ ਰਿਸ਼ਤਾ ਚੱਲੇਗਾ ਜਾਂ ਨਹੀਂ, ਨੈਟੀਜ਼ਨ ਇਸ ਨੂੰ ਲੈ ਕੇ ਕਈ ਸਵਾਲ ਉਠਾ ਰਹੇ ਹਨ। ਹੁਣ ਰੌਕੀ ਦੀ ਪ੍ਰਤੀਕਿਰਿਆ ਸਾਹਮਣੇ ਆਈ ਹੈ। ਰਿਪੋਰਟਾਂ ਦੇ ਮੁਤਾਬਕ hina khan ਦੀ ਬਿਮਾਰੀ ਅਤੇ ਵਿਆਹ ਨੂੰ ਲੈ ਕੇ ਰੌਕੀ ਜੈਸਵਾਲ ਦਾ ਕਹਿਣਾ ਹੈ ਕਿ ਉਹਨਾਂ ਦਾ ਰਿਸ਼ਤਾ ਇੰਨਾ ਹਲਕਾ ਨਹੀਂ ਹੈ। ਉਹ ਹਿਨਾ ਦੇ ਠੀਕ ਹੋਣ ਤੱਕ ਇੰਤਜ਼ਾਰ ਕਰਨਗੇ, ਉਹਨਾਂ ਨੂੰ ਵਿਆਹ ਕਰਨ ਦੀ ਕੋਈ ਜਲਦੀ ਨਹੀਂ ਹੈ। ਰੌਕੀ ਨੇ ਕਿਹਾ ਕਿ ਦੋਵੇਂ ਇਕੱਠੇ ਹਨ ਅਤੇ ਇਕੱਠੇ ਰਹਿਣਗੇ। ਹੁਣ ਰੌਕੀ ਦੇ ਇਸ ਫੈਸਲੇ ਦੀ ਹਰ ਕੋਈ ਤਾਰੀਫ ਕਰ ਰਿਹਾ ਹੈ। ਮੀਡੀਆ ਰਿਪੋਰਟਾਂ ਦੇ ਮੁਤਾਬਕ ਹਿਨਾ ਰੌਕੀ ਦੀ ਮੁਲਾਕਾਤ ਯੇ ਰਿਸ਼ਤਾ ਕਿਆ ਕਹਿਲਾਤਾ ਹੈ ਦੇ ਸੈੱਟ ਉੱਤੇ ਹੀ ਹੋਈ ਸੀ। ਹਿਨਾ ਇਸ ਸ਼ੋਅ ਦੀ ਮੁੱਖ ਅਦਾਕਾਰਾ ਸੀ ਤੇ ਉਹ ਇਸ ਸ਼ੋਅ ਦੇ ਸੁਪਰਵਾਈਜ਼ਿੰਗ ਪ੍ਰੋਡਿਊਸਰ ਸਨ। ਦੋਵੇਂ ਵਿਆਹ ਦੇ ਵਿੱਚ ਵਿਸ਼ਵਾਸ ਨਹੀਂ ਰੱਖਦੇ। ਜਦੋਂ ਉਹਨਾਂ ਤੋਂ ਪੁੱਛਿਆ ਗਿਆ ਕਿ ਉਹ ਹਿਨਾ ਦੇ ਨਾਲ ਵਿਆਹ ਕਰਵਾਉਣਗੇ, ਤਾਂ ਇਸ ਉੱਤੇ ਰੌਕੀ ਨੇ ਸਾਫ਼ ਤੌਰ ਉੱਤੇ ਜਵਾਬ ਦਿੱਤਾ ਸੀ ਕਿ ਜਦੋਂ ਵਿਆਹ ਹੋਵੇਗਾ ਤਾਂ ਦੋਵਾਂ ਦਾ ਹੀ ਹੋਵੇਗਾ। ਪਰ ਹੁਣ ਕੈਂਸਰ ਦੀ ਬਿਮਾਰੀ ਤੋਂ ਪੀੜਤ hina khan ਦੇ ਲਈ ਇੱਕ ਵਾਰ ਫਿਰ ਤੋਂ ਰੌਕੀ ਜੈਸਵਾਲ ਦਾ ਅਜਿਹਾ ਹੀ ਬਿਆਨ ਹੈ ਜਿਹੜਾ ਉਹ ਸਾਹਮਣੇ ਆਇਆ ਹੈ। ਇਸ ਨੂੰ ਸੁਣਨ ਤੋਂ ਬਾਅਦ ਤੁਸੀਂ ਕੀ ਕਮੈਂਟ ਦੇਣਾ ਚਾਹੁੰਦੇ ਹੋ, ਕਮੈਂਟ ਬਾਕਸ ਦੇ ਰਾਹੀਂ ਜ਼ਰੂਰ ਸਾਂਝਾ ਕਰਿਓ।